ਲਓ ਬਈ, ਇੱਥੋਂ ਤੀਜੀ ਮੰਜ਼ਿਲ ਤੇ ਸਾਡਾ ਕਮਰਾ ਤੇ ਚੀਮਾ ਤੇ ਮੈਂ ਕਹਿੰਦਾ ਵੀ ਰੇਸ ਲਾ ਕੇ ਜਾਣੇ। ਚਾਚਾ ਚੜਦਾ ਪਹਿਲਾਂ ਕਿਹੜਾ, ਚੱਪਲਾਂ ਵੀ ਲਾਹ ਲਵਾਂ ਮੈਂ ਤਾਂ ਕਹਿੰਦਾ ਮੈਂ। ਚੱਪਲਾਂ ਨਾਲ ਵੀ ਗੱਲ ਨਹੀਂ ਬਣਨੀ। ਤੇ ਭੱਜਣਾ ਹੁਣ ਸਪੀਡ ਨਾਲ ਆਪਣਾ ਦੇਖ ਕੇ। ਚੀਮੇ, ਤੂੰ ਤਾਂ ਪਹਿਲੇ ਹੀ ਸਾਲੇ ਇੱਕ ਪੌੜੀ ਉੱਤੇ ਪੈਰ ਕਿਵੇਂ ਰੱਖਿਆ? ਜਿੱਥੇ ਮੈਂ ਕਹਿਣਾ 1, ਥੱਲੇ ਪੈਰ, 2, ਲੈ ਬਈ, 1, 2, ਓਏ 3। ਆ ਜਾ, ਆ ਜਾ। ਆ ਜਿੱਤ ਗਿਆ ਜੱਟ। ਰੇਸਾਂ ਲਾਉਂਦਾ ਚੀਮਿਆ। ਹਾਏ, ਮੂੰਹ ਦੇਖ ਚੀਮੇ ਦਾ ਸਾਲਿਆ, ਇਹ ਤਾਂ 16 ਸਾਲ ਦਾ ਨੂੰ ਹੁਣ ਇਹ ਤੇਰਾ ਆਹ ਹਾਲ ਆ। ਓਏ ਹੋਏ ਹੋਏ ਹੋਏ, ਚੀਮੇ ਦਾ ਹਾਲ ਦੇਖੋ ਕੀ ਹੋਇਆ ਪਿਆ। ਆਹ ਬੜਾ ਬੁਰਾ ਹਾਲ ਅੱਜ ਕੱਲ੍ਹ ਦੇ ਜਵਾਕਾਂ ਦਾ।